Sanehra TV ਦੇ ਸਤਿਕਾਰਯੋਗ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਦਾ ਦਾਸ ਰਾਜਿੰਦਰ ਸਿੰਘ ਖਾਲਸਾ Sanehra TV ਦੇ ਅੱਜ ਦੇ ਪ੍ਰੋਗਰਾਮ ਵਿੱਚ ਜੀ ਆਇਆਂ ਆਖਦਾ। ਅੱਜ ਇੱਕ ਹੋਰ ਬੜਾ ਮਹੱਤਵਪੂਰਨ ਮੁੱਦਾ ਲੈ ਕੇ ਆਪ ਜੀ ਦੇ ਸਾਹਮਣੇ ਆਇਆ। ਅਸਲ ਦੇ ਵਿੱਚ ਸਾਡੀ ਕੌਮ ਦੀ ਸਭ ਤੋਂ ਵੱਡੀ ਸਮੱਸਿਆ ਇਹ ਚੱਲ ਰਹੀ ਹੈ ਕਿ ਕੋਈ ਵੀ ਮੁੱਦਾ ਹੱਲ ਨਹੀਂ ਹੋ ਰਿਹਾ। ਉਹੀ ਮੁੱਦੇ ਅਲੱਗ-ਅਲੱਗ ਰੂਪ ਬਦਲ-ਬਦਲ ਕੇ ਸਾਡੇ ਸਾਹਮਣੇ ਆਉਂਦੇ ਰਹਿੰਦੇ ਨੇ। ਜਿਵੇਂ ਅਸੀਂ ਅਕਾਲ ਤਖਤ ਸਾਹਿਬ ਦਾ ਮੁੱਦਾ ਬਹੁਤ ਚਿਰ ਤੋਂ ਚੱਲ ਰਿਹਾ। ਪਿਛਲੇ ਦਿਨੀਂ ਇਹਦੀ ਕੋਈ ਆਸ ਬੱਝੀ ਕਿ ਕੁਝ ਹੱਲ ਨਿਕਲੇਗਾ, ਜਦੋਂ ਐਸ ਜੀ ਪੀ ਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਨੇ ਇੱਕ ਬਿਆਨ ਜਾਰੀ ਕੀਤਾ ਕਿ ਅਸੀਂ ਜਥੇਦਾਰਾਂ ਦੇ ਵਾਸਤੇ ਵਿਧੀ ਵਿਧਾਨ ਬਣਾਵਾਂਗੇ, ਨੇਮ ਬਣਾਵਾਂਗੇ, ਔਰ ਉਹਦੇ ਵਾਸਤੇ ਕੌਮ ਕੋਲੋਂ ਸੁਝਾਅ ਮੰਗੇ। ਜਥੇਬੰਦੀਆਂ ਨੇ ਸੁਝਾਅ ਭੇਜੇ, ਕੁਝ ਵਿਦਵਾਨਾਂ ਨੇ ਸੁਝਾਅ ਭੇਜੇ, ਜਿਹਦੇ ਵਿੱਚ ਦਾਸ ਨੇ ਵੀ ਆਪਣੇ ਵੱਲੋਂ ਕੁਝ ਸੁਝਾਅ ਭੇਜੇ ਸਨ, ਔਰ ਆਸ ਸੀ ਕਿ ਹੁਣ ਕੋਈ ਇਹਦਾ ਹੱਲ ਨਿਕਲੇਗਾ। ਲੰਬੇ ਸਮੇਂ ਦੇ ਬਾਅਦ ਧਾਮੀ ਜੀ ਨੇ ਇੱਕ ਕਮੇਟੀ ਬਣਾ ਦਿੱਤੀ, ਚੌਂਤੀ ਮੈਂਬਰਾਂ ਦੀ ਕਮੇਟੀ, ਜਿਹੜੀ ਵਿਧੀ ਵਿਧਾਨ ਬਣਾਏਗੀ। ਇੱਕ ਤੇ ਇਸ ਕਮੇਟੀ ਬਾਰੇ ਅੱਜ ਆਪ ਜੀ ਨਾਲ ਕੁਝ ਵਿਚਾਰ ਸਾਂਝੀ ਕਰਨੀ ਹੈ। ਇੱਕ ਦੂਸਰਾ ਅਕਾਲ ਤਖਤ ਸਾਹਿਬ ਨਾਲ ਹੀ ਜੁੜਿਆ ਹੋਇਆ ਇੱਕ ਹੋਰ ਬੜਾ ਮਹੱਤਵਪੂਰਨ ਮੁੱਦਾ ਸਾਡੇ ਸਾਹਮਣੇ ਆਇਆ। ਜਿਹੜੇ ਅੱਜ ਦੇ ਜਥੇਦਾਰ ਸਾਹਿਬ ਤੋਂ ਪਹਿਲਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਗਿਆਨੀ ਰਘਬੀਰ ਸਿੰਘ ਜੀ, ਉਹਨਾਂ ਨੂੰ ਪਿਛਲੇ ਦਿਨੀ ਉਹਨਾਂ ਦੇ ਅਹੁਦੇ ਤੋਂ ਫਾਰਗ ਕਰ ਦਿੱਤਾ ਗਿਆ, ਜਥੇਦਾਰ ਅਕਾਲ ਤਖਤ ਦੇ ਅਹੁਦੇ ਤੋਂ। ਨਾਲ ਉਹ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਦੀ ਸੇਵਾ ਵੀ ਨਿਭਾ ਰਹੇ ਸਨ, ਉਹ ਉਹਨਾਂ ਦੀ ਸੇਵਾ ਜਾਰੀ ਰੱਖੀ ਗਈ। ਹੁਣ ਕੱਲ੍ਹ ਖਬਰ ਆਈ ਕਿ ਉਹਨਾਂ ਨੇ ਅਦਾਲਤ ਦੇ ਵਿੱਚ ਕੇਸ ਪਾਇਆ ਕਿ ਮੈਨੂੰ ਪਹਿਲਾਂ ਜਥੇਦਾਰ ਦੇ ਅਹੁਦੇ ਤੋਂ ਹਟਾ ਦਿੱਤਾ ਤੇ ਹੁਣ ਮੈਨੂੰ ਇਹ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਦੇ ਅਹੁਦੇ ਤੋਂ ਵੀ ਹਟਾਉਣਾ ਚਾਹੁੰਦੇ ਨੇ, ਮੈਨੂੰ ਨੌਕਰੀ ਚੋਂ ਕੱਢਣਾ ਚਾਹੁੰਦੇ ਨੇ। ਇਹ ਮੁੱਦਾ ਵੀ ਇੱਕ ਬੜਾ ਮਹੱਤਵਪੂਰਨ ਮੁੱਦਾ ਸਾਡੇ ਸਾਹਮਣੇ ਆ ਗਿਆ। ਅੱਜ ਮੈਂ ਇਹ ਦੋਨੋਂ ਮੁੱਦੇ ਆਪ ਜੀ ਦੇ ਨਾਲ ਲੜੀਵਾਰ ਵਿਚਾਰਾਂਗਾ। ਇੱਕੋ ਵਾਰੀ ਦੇ ਵਿੱਚ ਹੀ ਦੋਨੋਂ ਮੁੱਦੇ ਆਪਾਂ ਵਿਚਾਰਾਂਗੇ। ਪਹਿਲਾਂ ਆਪਾਂ ਜਿਹੜਾ ਜਥੇਦਾਰਾਂ ਦੇ ਵਿਧੀ ਵਿਧਾਨ ਬਣਾਉਣ ਬਾਰੇ ਮੁੱਦਾ ਸੀ, ਉਹਦੀ ਗੱਲ ਮੈਂ ਆਪ ਜੀ ਨਾਲ ਸਾਂਝੀ ਕਰਨਾ ਚਾਹੁੰਦਾ। ਮੈਂ ਇਸ ਵਿਸ਼ੇ ਤੇ ਬਹੁਤ ਸਾਰੀਆਂ ਵੀਡੀਓ ਬਣਾ ਚੁੱਕਾ, ਖਾਸ ਤੌਰ ਤੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਦਾ ਅਹੁਦਾ ਕਦੋਂ ਤੋਂ ਹੋਂਦ 'ਚ ਆਇਆ, ਅਕਾਲ ਤਖਤ ਸਾਹਿਬ ਦੀ ਹੋਂਦ ਕੀ ਹੈ, ਆਹ ਸਾਰੀਆਂ ਗੱਲਾਂ ਆਪ ਜੀ ਉਹ ਜਾ ਕੇ ਮੇਰੇ ਇਸੇ ਚੈਨਲ ਦੇ ਉੱਤੇ ਦੇਖ ਸਕਦੇ ਹੋ ਅਕਾਲ ਤਖਤ ਸਾਹਿਬ ਬਾਰੇ।
ਇੱਥੇ ਖਾਸ ਗੱਲ ਜਿਹੜੀ ਮੈਂ ਅੱਜ ਆਪ ਜੀ ਨਾਲ ਸਾਂਝੀ ਕਰਨਾ ਚਾਹੁੰਦਾ, ਜਦੋਂ ਉੱਨੀ ਸੌ ਬਾਈ ਦੇ ਵਿੱਚ ਇਹ ਅਹੁਦਾ ਹੋਂਦ ਦੇ ਵਿੱਚ ਆਇਆ, ਉਹਦੇ ਬਾਅਦ ਹਾਲਾਂਕਿ ਜਿਹੜਾ ਅਹੁਦਾ ਹੋਂਦ ਵਿੱਚ ਆਇਆ ਸੀ ਉਹ ਇੱਕ ਸੇਵਾ ਸੰਭਾਲ ਕਮੇਟੀ ਬਣਾਈ ਗਈ ਸੀ ਅਕਾਲ ਤਖਤ ਸਾਹਿਬ ਵਾਸਤੇ, ਉਹਦੇ ਜਥੇਦਾਰ ਦਾ ਅਹੁਦਾ ਸੀ, ਜਥੇਦਾਰ ਅਕਾਲ ਤਖਤ ਦਾ ਅਹੁਦਾ ਨਹੀਂ ਸੀ। ਪਰ ਹੌਲੀ ਹੌਲੀ ਉਹ ਰੂਪ ਜਥੇਦਾਰ ਅਕਾਲ ਤਖਤ ਦੇ ਅਹੁਦੇ ਦਾ ਲੈ ਗਿਆ। ਉੱਨੀ ਸੌ ਪੱਚੀ 'ਚ ਐਸ ਜੀ ਪੀ ਸੀ ਬਣ ਗਈ, ਉਹਦੇ ਕੰਟਰੋਲ ਦੇ ਵਿੱਚ ਆ ਗਿਆ। ਪਹਿਲਾਂ ਪਹਿਲਾਂ ਇਸ ਅਹੁਦੇ ਦੇ ਉੱਤੇ ਕੁਝ ਪੰਥਕ ਸ਼ਖਸੀਅਤਾਂ ਸੁਸ਼ੋਭਿਤ ਹੁੰਦੀਆਂ ਸੀ, ਲੇਕਿਨ ਸਮੇਂ ਦੇ ਨਾਲ ਇੱਕ ਬੜੀ ਵੱਡੀ ਤਬਦੀਲੀ ਆਈ। ਉਹ ਤਬਦੀਲੀ ਖਾਸ ਤੌਰ 'ਤੇ ਆਈ ਉੱਨੀ ਸੌ ਚੌਂਹਠ ਦੇ ਵਿੱਚ, ਜਦੋਂ ਗਿਆਨੀ ਸਾਧੂ ਸਿੰਘ ਭੌਰਾ ਜੀ ਨੂੰ ਜਥੇਦਾਰ ਥਾਪਿਆ ਗਿਆ। ਸਾਧੂ ਸਿੰਘ ਭੌਰਾ ਪੰਥਕ ਸ਼ਖਸੀਅਤਾਂ ਦੇ ਤੌਰ 'ਤੇ ਮੈਂ ਇਹ ਕਹਿ ਸਕਦਾ ਕਿ ਉਹਨਾਂ ਦਾ ਪੰਥਕ ਖੇਤਰ ਦੇ ਵਿੱਚ, ਸਿਆਸੀ ਖੇਤਰ ਜਿਹੜਾ ਉਹਦੇ ਵਿੱਚ ਬਹੁਤਾ ਯੋਗਦਾਨ ਨਹੀਂ ਸੀ, ਲੇਕਿਨ ਧਾਰਮਿਕ ਖੇਤਰ ਦੇ ਵਿੱਚ ਉਹਨਾਂ ਨੇ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਤੋਂ ਪੜ੍ਹੇ ਹੋਏ ਸਨ ਔਰ ਪ੍ਰਚਾਰ ਦੇ ਖੇਤਰ ਦੇ ਵਿੱਚ ਕਾਫੀ ਵਿਚਰੇ ਸਨ। ਉਹਦੇ ਬਾਅਦ ਅੱਗੋਂ ਜਿਸਲੇ ਗੁਰਦਿਆਲ ਸਿੰਘ ਅਜਨੋਹਾ ਜੀ ਨੂੰ ਲਾਇਆ ਗਿਆ ਤੇ ਇਹ ਨੇਮ ਬਣ ਗਿਆ ਕਿ ਜਿਹੜੇ ਕੋਈ ਦਰਬਾਰ ਸਾਹਿਬ ਦੇ ਗ੍ਰੰਥੀ ਨੇ, ਆਮ ਤੌਰ 'ਤੇ ਹੈੱਡ ਗ੍ਰੰਥੀ ਹੋਵੇ, ਉਹਨੂੰ ਜਥੇਦਾਰ ਅਕਾਲ ਤਖਤ ਬਣਾ ਦਿੱਤਾ ਜਾਏ, ਉਹਨੂੰ ਦੋਹਰੀ ਸੇਵਾ ਦੇ ਦਿੱਤੀ ਜਾਏ ਜਾਂ ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਕੋਈ ਹੋਰ ਬਣਾ ਦਿੱਤਾ ਜਾਏ। ਜੇ ਉਹ ਨਾ ਬਣਨਾ ਚਾਹਵੇ ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਤੇ ਉਹਦੀ ਜਗ੍ਹਾ ਦੇ ਉੱਤੇ ਕੋਈ ਉਸ ਤੋਂ ਅਗਲਾ ਜਿਹੜਾ ਦਰਬਾਰ ਸਾਹਿਬ ਦਾ ਗ੍ਰੰਥੀ ਹੈ ਉਹਨੂੰ ਲਾ ਦਿੱਤਾ ਜਾਏ। ਇਹ ਪੁਜਾਰੀ ਸ਼੍ਰੇਣੀ ਦੇ ਵਿੱਚ ਅਹੁਦਾ ਪਹੁੰਚ ਗਿਆ। ਵਿੱਚੋਂ ਐਸੀ ਗੱਲ ਨਹੀਂ, ਜਦੋਂ ਅਕਾਲੀ ਦਲ ਨੂੰ ਜਾਂ ਸ਼੍ਰੋਮਣੀ ਕਮੇਟੀ ਨੂੰ ਪ੍ਰੋਬਲਮ ਪਈ, ਕੋਈ ਹੱਲ ਨਾ ਨਿਕਲਦਾ ਦਿਖਦਾ ਸੀ, ਉਦੋਂ ਕੁਝ ਪੰਥਕ ਸ਼ਖਸੀਅਤਾਂ ਵੀ ਆਈਆਂ, ਜਿਨ੍ਹਾਂ ਵਿੱਚ ਅਸੀਂ ਪ੍ਰੋਫੈਸਰ ਦਰਸ਼ਨ ਸਿੰਘ ਜੀ ਦਾ ਨਾਂ ਲੈ ਸਕਦੇ ਹਾਂ, ਈਵਨ ਗਿਆਨੀ ਰਣਜੀਤ, ਭਾਈ ਰਣਜੀਤ ਸਿੰਘ ਜੀ, ਇਹ ਵੀ ਇੱਕ ਪੰਥਕ ਸ਼ਖਸੀਅਤ ਸਨ, ਉਸ ਸ਼੍ਰੇਣੀ ਚੋਂ ਨਹੀਂ ਸਨ। ਲੇਕਿਨ ਬਹੁਤੀ ਤੌਰ ਦੇ ਉੱਤੇ ਇਹੀ ਰਿਹਾ ਕਿ ਉਹਦੇ ਬਾਅਦ ਜਿਹੜਾ ਗ੍ਰੰਥੀ ਜਿਹੜੇ ਕਿ ਦਰਬਾਰ ਸਾਹਿਬ ਦੇ ਉਹਨਾਂ ਨੂੰ ਬਣਾਇਆ ਜਾਵੇ। ਔਰ ਉਹਦੇ ਵਿੱਚ ਇੱਕ ਖਾਸ ਗੱਲ ਸੀ ਕਿ ਦਰਬਾਰ ਸਾਹਿਬ ਦੇ ਗ੍ਰੰਥੀ ਆਮ ਤੌਰ 'ਤੇ ਜਿਹੜੇ ਲਾਏ ਜਾਂਦੇ ਨੇ, ਜੇ ਮੈਂ ਕਹਾਂ ਕਿ ਨੜਿਨਵੇਂ ਪਰਸੈਂਟ, ਤਾਂ ਉਹ ਜਥਾ ਮਹਿਤਾ ਭਿੰਡਰਾਂ ਜਿਹੜਾ ਹੈ, ਜਿਹਨੂੰ ਇਹ ਦਮਦਮੀ ਟਕਸਾਲ ਕਹਿ ਦਿੰਦੇ ਨੇ, ਉਹਦੇ ਵਿੱਚੋਂ ਉਹਦੇ ਵਿਦਿਆਰਥੀ ਹੁੰਦੇ ਨੇ। ਇੱਕ ਭਰਮ ਪਾ ਦਿੱਤਾ ਗਿਆ ਕੌਮ ਦੇ ਵਿੱਚ ਬੜਾ ਵੱਡਾ ਕਿ ਜੀ ਉਹ ਗੁਰਬਾਣੀ ਬੜੀ ਸ਼ੁੱਧ ਪੜ੍ਹਦੇ ਨੇ, ਹਾਲੇ ਕਿ ਬੜਾ ਵੱਡਾ ਝੂਠ ਹੈ। ਮੈਂ ਇਸ ਵਿਸ਼ੇ 'ਚ ਇਸ ਵੇਲੇ ਨਹੀਂ ਜਾਵਾਂਗਾ।
ਟਕਸਾਲ ਜਿਹਨੂੰ ਅਸੀਂ ਕਹਿੰਦੇ ਹਾਂ, ਇਨਡਾਇਰੈਕਟਲੀ ਉਹਨਾਂ ਨੇ ਸਿੱਖ ਕੌਮ ਦੇ ਉੱਤੇ ਕਬਜ਼ਾ ਕੀਤਾ ਹੋਇਆ ਸੀ ਇਸ ਅਹੁਦੇ ਦੇ ਰਾਹੀਂ। ਐਸਜੀਪੀਸੀ ਨਾਲ ਉਹਨਾਂ ਨੇ ਤਾਲਮੇਲ ਅੱਛਾ ਬਣਾਇਆ ਹੋਇਆ ਸੀ ਔਰ ਉਹਨਾਂ ਨੇ ਆਪਣੀ ਮਰਿਆਦਾ ਹੀ ਜਿਹੜੀ ਹੈ ਉਹ ਪੰਥ ਦੇ ਉੱਤੇ ਇੱਧਰ ਸਾਡੇ ਗੁਰਦੁਆਰਿਆਂ 'ਚ ਚਲਾਉਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ। ਉਹਨਾਂ ਨੇ ਅਲੱਗ ਵੀ ਆਪਣੀ ਇੱਕ ਮਰਿਆਦਾ ਬਣਾਈ ਹੋਈ ਹੈ, ਲੇਕਿਨ ਇਨਡਾਇਰੈਕਟਲੀ ਕੰਟਰੋਲ ਉਹਨਾਂ ਦਾ ਜਿਹੜਾ ਹੈ ਇਸ ਅਹੁਦੇ ਦੇ ਉੱਤੇ ਰਿਹਾ। ਜਿੰਨਾ ਚਿਰ ਤੇ ਉਹਨਾਂ ਦਾ ਇਹ ਕੰਟਰੋਲ ਚੱਲਦਾ ਰਿਹਾ, ਓਨਾ ਚਿਰ ਤੇ ਕੋਈ ਪ੍ਰੋਬਲਮ ਹੋਈ ਨਹੀਂ। ਹੁਣ ਜਿਸ ਵੇਲੇ ਗਿਆਨੀ ਰਘਬੀਰ ਸਿੰਘ ਨੂੰ ਹਟਾਇਆ ਗਿਆ, ਇਸ ਵਾਸਤੇ ਕਿਉਂਕਿ ਉਹਨਾਂ ਨੇ ਕੋਈ ਸਟੈਂਡ ਲੈ ਲਿਆ। ਉਸ ਤੋਂ ਪਹਿਲਾਂ ਜਿੰਨੇ ਵੀ ਜਥੇਦਾਰ ਆਉਂਦੇ ਸੀ, ਜੋ ਸ਼੍ਰੋਮਣੀ ਕਮੇਟੀ ਚਾਹੁੰਦੀ ਸੀ ਉਹ ਫੈਸਲੇ ਕਰਦੇ ਸੀ, ਜੋ ਅਕਾਲੀ ਦਲ ਚਾਹੁੰਦਾ ਸੀ ਉਹ ਫੈਸਲੇ ਕਰਦੇ ਸੀ। ਜੇ ਨਹੀਂ ਕਰਨ ਤੇ ਉਹਨਾਂ ਨੂੰ ਹਟਾ ਦਿੱਤਾ ਜਾਂਦਾ ਸੀ। ਭਾਵੇਂ ਕਿਹਾ ਜਾਂਦਾ ਸੀ ਅਸਤੀਫਾ ਲੈ ਦੇ ਦਿੱਤਾ ਉਹਨਾਂ ਨੇ, ਪਰ ਅਸਤੀਫਾ ਲੈ ਲਿਆ ਜਾਂਦਾ ਸੀ ਜ਼ਬਰਦਸਤੀ। ਗਿਆਨੀ ਰਘਬੀਰ ਸਿੰਘ ਨੇ ਥੋੜ੍ਹਾ ਸਟੈਂਡ ਲਿਆ, ਕਿਉਂਕਿ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਉਹਨਾਂ ਦੇ ਕੀਤੇ ਫੈਸਲੇ ਨਹੀਂ ਮੰਨੇ। ਉਹਨਾਂ ਨੇ ਰਘਬੀਰ ਸਿੰਘ ਹੋਰਾਂ ਨੂੰ ਹਟਾ ਦਿੱਤਾ। ਉਹਦੇ ਬਾਅਦ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਨੂੰ ਜਥੇਦਾਰ ਅਕਾਲ ਤਖਤ ਲਾਇਆ ਗਿਆ, ਜਿਹਦਾ ਵਿਰੋਧ ਕੀਤਾ ਦਮਦਮੀ ਟਕਸਾਲ ਨੇ, ਅਖੌਤੀ ਦਮਦਮੀ ਟਕਸਾਲ ਨੇ। ਹੁਣ ਵਿਰੋਧ ਦਾ ਕਾਰਨ ਕੀ ਸੀ? ਅਸਲੀ ਕਾਰਨ ਇਹ ਸੀ ਕਿ ਪਹਿਲਾਂ ਐਸਜੀਪੀਸੀ ਲਾ ਰਹੀ ਸੀ, ਕਦੀ ਇਹਨਾਂ ਨੂੰ ਇਤਰਾਜ਼ ਨਹੀਂ ਸੀ ਹੋਇਆ। ਹੁਣ ਵੀ ਐਸਜੀਪੀਸੀ ਨੇ ਲਾਇਆ, ਉਤਾਰਿਆ ਵੀ ਐਸਜੀਪੀਸੀ ਨੇ, ਲਾਇਆ ਵੀ ਐਸਜੀਪੀਸੀ ਨੇ। ਹੁਣ ਇਹਨਾਂ ਦਾ ਵਿਰੋਧ ਹੋ ਗਿਆ ਕਿਉਂਕਿ ਉਹ ਦਮਦਮੀ ਟਕਸਾਲ ਦੀ ਲੜੀ ਦੇ ਵਿੱਚੋਂ ਨਹੀਂ ਆਉਂਦੇ ਸਨ। ਉਹਦੇ ਵਿੱਚ ਉਹਨਾਂ ਪ੍ਰੋਟੈਸਟ ਕਰਨੇ ਸ਼ੁਰੂ ਕਰ ਦਿੱਤੇ। ਇਸ ਵੇਲੇ ਅਕਾਲੀ ਦਲ ਦੀ ਜਿਹੜੀ ਮਾੜੀ ਹਾਲਤ ਹੈ, ਸਿੱਖ ਕੌਮ ਜਿਵੇਂ ਉਹਨਾਂ ਨੂੰ ਰਿਜੈਕਟ ਕਰ ਚੁੱਕੀ ਹੈ, ਨਕਾਰ ਚੁੱਕੀ ਹੈ, ਸ਼੍ਰੋਮਣੀ ਕਮੇਟੀ ਨੂੰ ਇਸ ਮਕਸਦ ਵਾਸਤੇ ਵਰਤਿਆ ਜਾ ਰਿਹਾ ਹੈ ਕਿ ਕਿਸੇ ਤਰ੍ਹਾਂ ਉਹਦੇ ਰਾਹੀਂ ਅਕਾਲੀ ਦਲ ਦਾ ਮੁੜ ਕੇ ਰਿਵਾਈਵਲ ਹੋ ਸਕੇ, ਅਕਾਲੀ ਦਲ ਮੁੜ ਕੇ ਸੁਰਜੀਤ ਹੋ ਸਕੇ। ਉਹਦੇ ਵਾਸਤੇ ਉਹਨਾਂ ਨੂੰ ਦਮਦਮੀ ਟਕਸਾਲ ਦੀ ਲੋੜ ਹੈ। ਹੁਣ ਜਿਹੜੀ ਕਮੇਟੀ ਬਣਾਈ ਗਈ, ਚੌਂਤੀ ਮੈਂਬਰੀ ਕਮੇਟੀ, ਉਹਦੇ ਵਿੱਚ ਆਪ ਜੀ ਦੇਖੋਗੇ ਕਿ ਬਹੁਤਾਤ ਜਿਹੜੀ ਹੈ, ਸਭ ਤੋਂ ਪਹਿਲਾਂ ਨਾਂ ਹਰਨਾਮ ਸਿੰਘ ਧੂਮਾ ਦਾ। ਉੱਥੇ ਭਾਵੇਂ ਖਾਲਸਾ ਲਿਖਦੇ ਨੇ, ਪਰ ਅਸਲੀਅਤ ਤੇ ਉਹਨਾਂ ਦੀ ਇਹੀ ਹੈ। ਉਹਦੇ ਬਾਅਦ ਬਹੁਤੇ ਡੇਰੇਦਾਰ ਨੇ। ਜੇ ਮੈਂ ਇਹ ਕਹਾਂ ਕਿ ਪਚੱਤਰ ਪਰਸੈਂਟ ਜਿਹੜੇ ਨੇ ਉਹ ਡੇਰੇਦਾਰ ਨੇ ਜਾਂ ਸੰਪਰਦਾਈ ਵਿਚਾਰ ਵਾਲੇ ਨੇ, ਉਹਨਾਂ ਨਾਲ ਸਹਿਮਤੀ ਰੱਖਣ ਵਾਲੇ ਨੇ, ਤੇ ਵੱਧ ਤੋਂ ਵੱਧ ਵੀਹ ਤੋਂ ਪੱਚੀ ਪਰਸੈਂਟ ਜਿਹੜੇ ਨੇ ਉਹ ਦੂਸਰੇ ਨੇ। ਸਭ ਤੋਂ ਪਹਿਲਾਂ ਤੇ ਏਡੀ ਵੱਡੀ ਕਮੇਟੀ ਕਦੀ ਕੋਈ ਫੈਸਲਾ ਨਹੀਂ ਕਰ ਸਕਦੀ।
ਜਿਸ ਵੇਲੇ ਵਿਦਵਾਨਾਂ ਕੋਲੋਂ ਸੁਝਾਅ ਲੈ ਲਏ ਗਏ ਸਨ, ਚਾਹੀਦਾ ਇਹ ਸੀ ਵੱਧ ਤੋਂ ਵੱਧ ਚਾਰ ਪੰਜ ਬੰਦੇ ਦੀ ਜਾਂ ਛੇ ਸੱਤ ਬੰਦੇ ਦੀ ਕਮੇਟੀ ਇੱਕ ਬਣਾ ਦਿੱਤੀ ਜਾਂਦੀ ਵਿਦਵਾਨਾਂ ਦੀ, ਸਿਰਫ ਵਿਦਵਾਨਾਂ ਦੀ, ਜਿਹੜੇ ਉਹਨਾਂ ਸਾਰਿਆਂ ਸੁਝਾਵਾਂ ਦਾ ਪੜਚੋਲ ਕਰਕੇ ਇੱਕ ਉਹਦਾ ਤੱਤ ਕੱਢ ਕੇ ਸ਼੍ਰੋਮਣੀ ਕਮੇਟੀ ਅੱਗੇ ਰੱਖ ਦਿੰਦੇ। ਉਹਦੇ ਨਾਲ ਜਿਹੜਾ ਕੰਮ ਛੇਤੀ ਵੀ ਹੋ ਜਾਂਦਾ, ਸੌਖਾ ਵੀ ਹੋ ਜਾਂਦਾ। ਅੱਜ ਇਹ ਚੌਂਤੀ ਮੈਂਬਰੀ ਕਮੇਟੀ ਬਣਾ ਕੇ ਇੱਕ ਤੇ ਟਕਸਾਲ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਦੂਸਰਾ ਮੈਂ ਤੇ ਇੰਜ ਕਹਾਂਗਾ ਕਿ ਇਸ ਕੰਮ ਨੂੰ ਖਟਾਈ 'ਚ ਪਾ ਦਿੱਤਾ ਗਿਆ। ਇਹ ਪੁਰਾਣੀ ਰਵਾਇਤ ਰਹੀ ਹੈ ਅਕਾਲੀ ਦਲ ਦੀ, ਜਿਸ ਗੱਲ ਨੂੰ ਖਟਾਈ 'ਚ ਪਾਉਣਾ ਹੋਵੇ ਉਹਦੇ ਉੱਤੇ ਕਮੇਟੀ ਬਣਾ ਦਿਓ ਔਰ ਲੰਬਾ ਸਮਾਂ ਕਮੇਟੀ ਦੀ ਪੜਚੋਲ ਚੱਲਦੀ ਰਹੇ, ਵਿਚਾਰਾਂ ਚੱਲਦੀਆਂ ਰਹਿਣ, ਹੌਲੀ ਹੌਲੀ ਕੌਮ ਜਿਹੜੀ ਹੈ ਭੁੱਲ ਜਾਏਗੀ। ਇੱਥੋਂ ਤੱਕ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀ ਦੇ ਕੇਸਾਂ ਦੇ ਵਿੱਚ ਵੀ ਇਹੀ ਪਾਲਿਸੀ ਵਰਤੀ ਗਈ। ਮੈਂ ਉਹਦੀ ਡਿਟੇਲ 'ਚ ਨਹੀਂ ਜਾਵਾਂਗਾ, ਬਹੁਤ ਲੰਬੀ ਡਿਟੇਲ ਹੈ। ਮੈਨੂੰ ਇੰਜ ਜਾਪਦਾ ਹੈ ਕਿ ਹੁਣ ਫਿਰ ਉਹੀ ਨੀਤੀ ਜਿਹੜੀ ਅਪਣਾਈ ਗਈ ਹੈ ਔਰ ਸਭ ਨੂੰ ਖੁਸ਼ ਕਰਨ ਦੀ ਨੀਤੀ ਹੈ, ਸੱਚ ਦਾ ਨਿਬੇੜਾ ਕਰਨ ਦੀ ਨਹੀਂ। ਜਿਸ ਲਈ ਕੰਪਰੋਮਾਈਜ਼ ਫਾਰਮੂਲਾ ਲੱਭਿਆ ਜਾਵੇ ਫਿਰ ਸਿਧਾਂਤ ਖਤਮ ਹੋ ਜਾਂਦਾ, ਸਿਧਾਂਤ ਦੀ ਬਰਬਾਦੀ ਹੋ ਜਾਂਦੀ ਹੈ, ਕਿਉਂਕਿ ਸਾਰੇ ਦੇ ਸਿਧਾਂਤਕ ਬੰਦੇ ਹੈ ਨਹੀਂ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਦੇ ਉੱਤੇ, ਸਿਧਾਂਤ ਦੇ ਉੱਤੇ ਫੈਸਲੇ ਕਰਨੇ ਚਾਹਣ। ਇਹ ਤੇ ਸਵਾਰਥਾਂ ਨਾਲ ਜੁੜੇ ਹੋਏ ਲੋਕ ਨੇ। ਤੱਤ ਸਾਰੀ ਗੱਲ ਦਾ ਇਹ ਕਿ ਇਸ ਕਮੇਟੀ ਨੂੰ ਬਣਾ ਕੇ ਫਿਲਹਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਕੰਮ ਨੂੰ ਖਟਾਈ ਦੇ ਵਿੱਚ ਪਾ ਦਿੱਤਾ ਹੈ। ਕਦੋਂ ਚੌਂਤੀ ਬੰਦਿਆਂ ਦੀ ਮੀਟਿੰਗ ਹੋਏਗੀ, ਕਿੰਨੇ ਕਿੰਨੇ ਚਿਰ ਬਾਅਦ ਹੋਏਗੀ ਤੇ ਕਦੋਂ ਤੱਤ ਕੱਢਣਗੇ, ਇਹਨਾਂ ਵਿੱਚ ਕੋਈ ਉਹ ਵਿਦਵਾਨ ਜੇ ਕੁਝ ਹੈ ਵੀ ਨੇ ਦੋ ਚਾਰ ਵਿਦਵਾਨ, ਤੇ ਉਹਨਾਂ ਦੀ ਕਿੰਨੀ ਵੁੱਕਤ ਹੈ, ਸਾਰਿਆਂ ਦੇ ਬਰਾਬਰ ਹੀ ਨੇ ਨਾ। ਜਿਹੜਾ ਤਰੀਕਾ ਸੀ ਚਾਰ ਪੰਜ ਬੰਦ ਉੱਘੇ ਵਿਦਵਾਨਾਂ ਦੀ ਕਮੇਟੀ ਬਣਾਈ ਜਾਂਦੀ, ਜਿਹਨੇ ਸੁਝਾਅ ਆਏ ਨੇ ਉਹਨਾਂ ਦਾ ਤੱਤ ਕੱਢਿਆ ਜਾਂਦਾ, ਕੌਮ ਦੇ ਹਿੱਤ ਦੇ ਵਿੱਚ ਇਹ ਫੈਸਲਾ ਲਿਆ ਜਾਂਦਾ, ਨਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਾਂ ਐਸ ਜੀ ਪੀ ਸੀ ਦੇ ਹਿੱਤ ਵਿੱਚ। ਇਹ ਮੌਕਾ ਸੀ ਜਦੋਂ ਸਾਰੀ ਕੌਮ ਨੂੰ ਇਕੱਠਾ ਕੀਤਾ ਜਾ ਸਕਦਾ ਸੀ, ਸਾਰੀ ਕੌਮ ਨੂੰ ਭਾਵੇਂ ਦੇਸ਼ ਦੇ ਤੇ ਭਾਵੇਂ ਵਿਦੇਸ਼ ਦੇ ਸਿੱਖ ਨੇ, ਉਹਨਾਂ ਨੂੰ ਅਕਾਲ ਤਖਤ ਸਾਹਿਬ ਨਾਲ ਜੋੜਿਆ ਜਾ ਸਕਦਾ ਸੀ, ਅਕਾਲ ਤਖਤ ਸਾਹਿਬ ਦੀ ਸੰਸਥਾ ਦੇ ਨਾਲ ਜੋੜਿਆ ਜਾ ਸਕਦਾ ਸੀ ਔਰ ਇੱਕ ਚੰਗਾ ਵਿਧੀ ਵਿਧਾਨ ਬਣ ਸਕਦਾ ਸੀ ਜਿਹਦੇ ਨਾਲ ਸਾਰੀ ਪੰਥਕ ਏਕਤਾ ਵੀ ਬਣੀ ਰਹੇ, ਪੰਥਕ ਤਾਕਤ ਇੱਕ ਵਾਰ ਵੀ ਮੁੜ ਕੇ ਬਣ ਜਾਵੇ, ਜਿਹਨੂੰ ਬਰਬਾਦ ਕਰ ਦਿੱਤਾ ਗਿਆ, ਇਸ ਮੌਕੇ ਨੂੰ ਅਜਾਈਂ ਗਵਾ ਦਿੱਤਾ ਗਿਆ। ਮੈਂ ਅੱਜ ਇਸ ਵੀਡੀਓ ਰਾਹੀਂ ਹਰਜਿੰਦਰ ਸਿੰਘ ਧਾਮੀ ਜੀ ਨੂੰ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਨੂੰ ਇੱਕ ਵਾਰੀ ਫਿਰ ਬੇਨਤੀ ਕਰਨਾ ਚਾਹਾਂਗਾ ਕਿ ਆਪ ਜੀ ਆਪਣੇ ਫੈਸਲੇ ਤੇ ਦੁਬਾਰਾ ਨਜ਼ਰਸਾਨੀ ਕਰੋ। ਸਾਰਿਆਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਦੇ ਬਜਾਏ ਕੌਮੀ ਹਿੱਤ ਨੂੰ ਵੇਖੋ ਤੇ ਪੰਜ ਇੱਕ ਉੱਘੇ ਵਿਦਵਾਨਾਂ ਦੀ, ਚਾਰ, ਪੰਜ, ਛੇ, ਵੱਧ ਤੋਂ ਵੱਧ ਸੱਤ ਉੱਘੇ ਵਿਦਵਾਨਾਂ ਦੀ ਕਮੇਟੀ ਬਣਾਓ, ਜਿਹੜੇ ਆਏ ਸੁਝਾਵਾਂ ਨੂੰ ਚੰਗੀ ਤਰ੍ਹਾਂ ਘੋਖ ਕੇ ਪੰਥਕ ਹਿੱਤ ਦੇ ਵਿੱਚ ਕੋਈ ਸਾਨੂੰ ਵਿਧੀ ਵਿਧਾਨ ਬਣਾ ਕੇ ਦੇ ਸਕਣ, ਜਿਹਦੇ ਨਾਲ ਅੱਗੋਂ ਕੌਮ ਦਾ ਲੰਮਾ ਸਮਾਂ ਜਿਹੜਾ ਉਹ ਕੰਮ ਸਹੀ ਚੱਲਦਾ ਰਹੇ। ਮੈਂ ਪਿਛਲੇ ਵੀਡੀਓ ਦੇ ਵਿੱਚ ਬੇਨਤੀ ਕਰ ਚੁੱਕਾ ਹਾਂ, ਹੁਣ ਮੈਂ ਛੋਟੇ ਲਫ਼ਜ਼ਾਂ 'ਚ ਰਿਪੀਟ ਕਰ ਦਿੰਦਾ। ਅੱਜ ਜਿਸ ਵੇਲੇ ਅਕਾਲ ਤਖਤ ਸਾਹਿਬ ਦੀ ਸੰਸਥਾ ਵੀ ਸਥਾਪਿਤ ਹੋ ਚੁੱਕੀ ਹੈ ਤੇ ਜਥੇਦਾਰ ਦਾ ਅਹੁਦਾ ਵੀ ਸਥਾਪਿਤ ਹੋ ਚੁੱਕਾ ਹੈ, ਹਾਲਾਂਕਿ ਮੈਂ ਨਹੀਂ ਸਮਝਦਾ ਇਹਨੂੰ ਜਥੇਦਾਰ ਕਹਿਣਾ ਚਾਹੀਦਾ, ਮੁੱਖ ਸੇਵਾਦਾਰ ਕਹਿਣਾ ਚਾਹੀਦਾ। ਇਹਦੇ ਕੋਲੋਂ ਖਹਿੜਾ ਨਹੀਂ ਛੁਡਾਇਆ ਜਾ ਸਕਦਾ। ਬਹੁਤੀ ਕੌਮ ਜਿਹੜੀ ਇਹਨੂੰ ਪ੍ਰਵਾਨਗੀ ਦੇ ਚੁੱਕੀ ਹੈ, ਇਹਦਾ ਵਿਧੀ ਵਿਧਾਨ ਕੋਈ ਇਹੋ ਜਿਹਾ ਬਣ ਜਾਏ ਕਿ ਕੌਮੀ ਹਿੱਤ ਦੇ ਵਿੱਚ ਇਹਨੂੰ ਵਰਤਿਆ ਜਾ ਸਕੇ, ਇਹੀ ਬੈਸਟ ਹੋਏਗਾ, ਸਭ ਤੋਂ ਵਧੀਆ ਇਹ ਹੋਏਗਾ। ਦੂਸਰਾ ਮੁੱਦਾ ਜੋ ਮੈਂ ਅੱਜ ਆਪ ਜੀ ਨਾਲ ਸਾਂਝਾ ਕਰਨਾ ਹੈ, ਬੜਾ ਸੈਂਸਿਟਿਵ ਮੁੱਦਾ ਹੈ। ਗਿਆਨੀ ਰਘਬੀਰ ਸਿੰਘ ਜੀ ਨੂੰ ਜਥੇਦਾਰ ਅਕਾਲ ਤਖਤ ਦੇ ਅਹੁਦੇ ਤੋਂ ਇਸ ਕਰਕੇ ਹਟਾ ਦਿੱਤਾ ਗਿਆ ਕਿਉਂਕਿ ਉਹ ਅਕਾਲੀ ਆਗੂਆਂ ਅੱਗੇ ਝੁਕਣ ਨੂੰ ਤਿਆਰ ਨਹੀਂ ਸਨ। ਅਜੇ ਤੱਕ ਅਕਾਲੀ ਆਗੂ ਦੁਰਵਰਤੋਂ ਕਰਦੇ ਰਹੇ ਅਕਾਲ ਤਖਤ ਦੇ ਜਥੇਦਾਰ ਦੀ, ਜੋ ਚਾਹੁੰਦੇ ਸਨ ਉਹ ਫੈਸਲੇ ਕਰਾਉਂਦੇ ਰਹੇ। ਔਰ ਸਾਡੇ ਸਾਹਮਣੇ ਹੈ, ਚੰਦ ਦਿਨ ਪਹਿਲੇ ਦੀ ਗੱਲ ਹੈ, ਇਸੇ ਅਕਾਲ ਤਖਤ ਦੇ ਸਾਹਮਣੇ ਗਿਆਨੀ ਰਘਬੀਰ ਸਿੰਘ ਨੇ ਹੀ ਉਹਨਾਂ ਨੂੰ ਸਜ਼ਾ ਲਾਈ ਜਿਨ੍ਹਾਂ ਨੇ ਸੱਚਾ ਸੌਦਾ ਸਾਹਿਬ ਦੇ ਮਾਫੀ ਦੇ ਉੱਤੇ ਦਸਤਖਤ ਕੀਤੇ ਸਨ ਔਰ ਉਹਨਾਂ ਨੇ ਮੰਨਿਆ ਕਿ ਅਸੀਂ ਬਾਦਲ ਦੀ ਕੋਠੀ ਦੇ ਵਿੱਚ ਬਹਿ ਕੇ ਉਹ ਦਸਤਖਤ ਕੀਤੇ ਸਨ। ਕੌਣ ਸੀ ਕਰਾਉਣ ਵਾਲਾ, ਕਿਹਨਾਂ ਦੇ ਜ਼ੋਰ ਕਰਕੇ ਕੀਤੇ? ਬਿਲਕੁਲ ਸਪਸ਼ਟ ਗੱਲ ਹੈ ਕਿ ਅਕਾਲੀ ਦਲ ਕਰਾਉਣ ਵਾਲਾ ਸੀ। ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਹੋਣ ਕਰਕੇ ਉਹਨਾਂ ਨੂੰ ਜਿਹੜਾ ਜ਼ਬਰਦਸਤੀ ਕਰਨੇ ਪੈਂਦੇ ਸਨ। ਹੁਣ ਕਿਉਂਕਿ ਰਘਬੀਰ ਸਿੰਘ ਨੇ ਕੋਈ ਸਟੈਂਡ ਲੈ ਲਿਆ, ਉਹਨੂੰ ਬੜਾ ਧਮਕਾਇਆ ਗਿਆ, ਡਰਾਇਆ ਗਿਆ, ਉਹ ਦਬਿਆ ਨਹੀਂ ਤੇ ਨੌਕਰੀ ਤੋਂ ਪਾਸੇ ਕਰ ਦਿੱਤਾ ਗਿਆ, ਜਥੇਦਾਰ ਦੇ ਅਹੁਦੇ ਤੋਂ ਪਾਸੇ ਕਰ ਦਿੱਤਾ ਗਿਆ। ਅੱਜ ਕੌਮ ਦੇ ਵਿੱਚ ਇੱਕ ਬੜੀ ਨਿਰਾਸ਼ਤਾ ਹੈ, ਬੜੀ ਦੁਬਿਧਾ ਹੈ ਕਿ ਸਾਡੇ ਏਡੇ ਵੱਡੇ ਅਹੁਦੇ ਦਾ ਕੇਸ ਅਦਾਲਤ ਦੇ ਵਿੱਚ ਚਲਾ ਗਿਆ। ਮੈਂ ਬਿਲਕੁਲ ਨਹੀਂ ਚਾਹੁੰਦਾ ਕਿ ਸਾਡੇ ਪੰਥ ਦੇ ਕੇਸ ਜਿਹੜੇ ਨੇ ਅਦਾਲਤਾਂ ਦੇ ਵਿੱਚ ਜਾਣ। ਅਦਾਲਤਾਂ ਨੂੰ ਸਿੱਖੀ ਦੀ ਕੀ ਸਮਝ ਹੈ, ਉਹਨਾਂ ਨੂੰ ਗੁਰਮਤਿ ਦੀ ਕੀ ਸਮਝ ਹੈ, ਉਹਨਾਂ ਨੂੰ ਸਿੱਖ ਸਿਧਾਂਤਾਂ ਦੀ ਕੀ ਸਮਝ ਹੈ, ਉਹ ਕੀ ਫੈਸਲੇ ਕਰਨਗੇ? ਫਿਰ ਏਡੇ ਵੱਡੇ ਅਹੁਦੇ ਤੇ ਰਹੇ ਸਨਮਾਨਿਤ ਸ਼ਖਸੀਅਤ, ਉਹਨਾਂ ਦਾ ਕੇਸ ਅਦਾਲਤ ਦੇ ਵਿੱਚ ਜਾਵੇ, ਹੋਰ ਵੀ ਦੁਖਦਾਈ ਹੁੰਦਾ।
ਲੇਕਿਨ ਉਹਦੇ ਨਾਲ ਇੱਕ ਬਹੁਤ ਵੱਡਾ ਸਵਾਲ ਜੁੜਿਆ ਹੋਇਆ ਕਿ ਕੀ ਗਿਆਨੀ ਰਘਬੀਰ ਸਿੰਘ ਨਾਲ ਵਧੀਕੀ ਨਹੀਂ ਹੋਈ? ਬਿਲਕੁਲ ਸਪਸ਼ਟ ਹੈ, ਕੋਈ ਇਹਦੇ ਬਾਰੇ ਦੁਬਿਧਾ ਨਹੀਂ ਕਿ ਗਿਆਨੀ ਰਘਬੀਰ ਸਿੰਘ ਨੂੰ ਜਥੇਦਾਰ ਦੇ ਅਹੁਦੇ ਤੋਂ ਇਸ ਕਰਕੇ ਹਟਾਇਆ ਗਿਆ ਕਿ ਉਹ ਅਕਾਲੀ ਦਲ ਦੇ ਪ੍ਰਧਾਨ ਨੂੰ ਜੋ ਸਜ਼ਾਈ ਸਜ਼ਾ ਲਾਈ ਗਈ ਸੀ, ਉਹਦੇ ਉੱਤੇ ਉਹ ਕੋਈ ਕੰਪਰੋਮਾਈਜ਼ ਕਰਨ ਨੂੰ ਤਿਆਰ ਨਹੀਂ ਸੀ, ਕੋਈ ਸਮਝੌਤਾ ਕਰਨ ਨੂੰ ਤਿਆਰ ਨਹੀਂ ਸੀ। ਉਹ ਆਪਣੇ ਫੈਸਲੇ ਦੇ ਅਡਿੱਗ ਸਨ ਔਰ ਅਸਲ ਦੇ ਵਿੱਚ ਇਹ ਹੋਣਾ ਚਾਹੀਦਾ। ਲੇਕਿਨ ਅਕਾਲੀ ਦਲ ਤਾਂ ਸਿਰਫ ਡਰਾਮਾ ਕਰਦਾ ਹੈ ਅਕਾਲ ਤਖਤ ਸਾਹਿਬ ਦਾ ਸਤਿਕਾਰ ਕਰਨ ਦਾ, ਅਸਲ ਦੇ ਵਿੱਚ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਅਹੁਦੇ ਦੀ ਦੁਰਵਰਤੋਂ ਕਰ ਰਿਹਾ, ਸ਼ੁਰੂ ਤੋਂ ਕਰਦਾ ਆਇਆ, ਅੱਜ ਵੀ ਕਰ ਰਿਹਾ, ਅੱਗੋਂ ਜਾਰੀ ਰੱਖਣਾ ਚਾਹੁੰਦੇ ਨੇ। ਕੀ ਸਾਡੇ ਕੋਲ ਕੋਈ ਐਸਾ ਕੌਮੀ ਵਿਧੀ ਵਿਧਾਨ ਹੈ ਕਿ ਇਹੋ ਜਿਹੇ ਮੌਕੇ ਤੇ ਸਾਡੇ ਕਿਸੇ ਨੂੰ ਵੀ ਅਦਾਲਤ ਵਿੱਚ ਨਾ ਜਾਣਾ ਪਵੇ? ਹੁਣ ਇਹ ਕਿਹਾ ਜਾਵੇ ਜੀ ਕਿ ਉਹ ਤਾਂ ਨਵੇਂ ਅਕਾਲ ਤਖਤ ਦੇ ਜਥੇਦਾਰ ਕੋਲ ਫਰਿਆਦ ਕਰ ਦਿੰਦੇ। ਮੈਂ ਤੇ ਹੁਣ ਬੇਨਤੀ ਕਰਕੇ ਹਟਿਆ, ਜਥੇਦਾਰ ਅਕਾਲ ਤਖਤ ਜਿਹਨੂੰ ਅਸੀਂ ਕਹਿ ਰਹੇ ਹਾਂ, ਕੌਮ ਦੇ ਵਾਸਤੇ ਦੱਸਿਆ ਜਾ ਰਿਹਾ ਕਿ ਸਰਵਉੱਚ ਹੈ, ਕੌਮ ਨੂੰ ਡਰਾ ਕੇ ਰੱਖਿਆ ਜਾ ਰਿਹਾ ਉਹਦੇ ਨਾਂ ਤੇ, ਲੇਕਿਨ ਅਸਲ ਦੇ ਵਿੱਚ ਉਹਦੀ ਹਕੀਕਤ ਜਿਹੜੀ ਹੈ, ਉਹਦੀ ਸੱਚਾਈ ਜਿਹੜੀ ਹੈ, ਇਹ ਹੈ ਕਿ ਅਕਾਲੀ ਦਲ ਜਦੋਂ ਚਾਹਵੇ ਇੱਕ ਮਿੰਟ ਦੇ ਵਿੱਚ ਸ਼੍ਰੋਮਣੀ ਕਮੇਟੀ ਰਾਹੀਂ ਉਹਨੂੰ ਕੱਢ ਕੇ ਬਾਹਰ ਪਾਸੇ ਰੱਖ ਦਿੱਤਾ। ਜਥੇਦਾਰ ਰਘਬੀਰ ਸਿੰਘ ਨਾਲ ਵੀ ਤੇ ਇਹ ਹੋਇਆ। ਫਿਰ ਅਗਰ ਉਹਨਾਂ ਦਾ ਅਦਾਲਤ ਵਿੱਚ ਜਾਣਾ ਗਲਤ ਹੈ ਤਾਂ ਕੀ ਅਨਿਆਂ ਨੂੰ ਚੁੱਪ ਕਰਕੇ ਸਹਿੰਦੇ ਰਹਿਣਾ ਚਾਹੀਦਾ? ਕੀ ਸ਼੍ਰੋਮਣੀ ਕਮੇਟੀ ਨੂੰ ਅਧਿਕਾਰ ਮਿਲਿਆ ਰਹਿਣਾ ਚਾਹੀਦਾ ਕਿ ਜੇ ਉਹਨਾਂ ਦਾ ਕੋਈ ਗੱਲ ਨਹੀਂ ਮੰਨਦਾ, ਉਹਨਾਂ ਦੇ ਗਲਤ ਫੈਸਲਿਆਂ ਦੇ ਉੱਤੇ ਵੀ ਕਿੰਤੂ ਨਹੀਂ ਕਰਦਾ, ਆਪਣੇ ਕੀਤੇ ਫੈਸਲਿਆਂ ਨੂੰ ਨਹੀਂ ਬਦਲਣਾ ਚਾਹੁੰਦਾ ਉਹਨਾਂ ਦੇ ਪ੍ਰਭਾਵ ਦੇ ਥੱਲੇ, ਤੇ ਉਹਨੂੰ ਜਦੋਂ ਮਰਜ਼ੀ ਹਟਾ ਦੇਣ, ਜਿਵੇਂ ਮਰਜ਼ੀ ਹਟਾ ਦੇਣ? ਕੀ ਰਘਬੀਰ ਸਿੰਘ ਜੀ ਬਾਰੇ ਕੋਈ ਇਹੋ ਜਿਹਾ ਦੱਸਿਆ ਗਿਆ ਕਿ ਉਹ ਆਪਣੇ ਜੋ ਡਿਊਟੀ ਉਹਨਾਂ ਨੂੰ ਦਿੱਤੀ ਗਈ ਹੈ ਇਸ ਵੇਲੇ ਮੁੱਖ ਗ੍ਰੰਥੀ ਦਰਬਾਰ ਸਾਹਿਬ ਦੀ, ਉਹਦੇ ਵਿੱਚ ਕੋਈ ਕੁਤਾਹੀ ਕਰ ਰਹੇ ਨੇ ਜਾਂ ਉਹਦੇ ਕਾਬਲ ਨਹੀਂ? ਸਿਰਫ ਇਸ ਕਰਕੇ ਕਿਉਂਕਿ ਉਸ ਵੇਲੇ ਜੇ ਪੂਰੀ ਤਰ੍ਹਾਂ ਹਟਾ ਦਿੰਦੇ, ਕੌਮ ਦੇ ਵਿੱਚ ਬਹੁਤਾ ਰੌਲਾ ਪੈਣ ਦਾ ਆਸਾਰ ਸਨ। ਉਹਨਾਂ ਨੂੰ ਦਰਬਾਰ ਸਾਹਿਬ ਦੀ ਸੇਵਾ ਦੇ ਵਿੱਚ ਰੱਖਿਆ ਗਿਆ, ਜਥੇਦਾਰ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ। ਅੱਜ ਹੁਣ ਮੌਕਾ ਲੱਗਿਆ, ਉਹਨਾਂ ਨੂੰ ਖਬਰ ਮਿਲ ਗਈ ਕਿ ਮੈਨੂੰ ਹਟਾਉਣ ਦੀਆਂ ਤਿਆਰੀਆਂ ਹੋ ਰਹੀਆਂ ਨੇ। ਹੋ ਸਕਦਾ ਉਹਨਾਂ ਦੇ ਪ੍ਰਭਾਵ ਪਾਇਆ ਹੋ ਗਿਆ ਹੋਵੇ ਕਿ ਤੁਸੀਂ ਅਸਤੀਫਾ ਦੇ ਦਿਓ ਜਾਂ ਕੁਝ, ਜਿਵੇਂ ਬਾਕੀਆਂ ਨੂੰ ਕਿਹਾ ਜਾਂਦਾ। ਉਹਨਾਂ ਨੇ ਵੇਖ ਕੇ ਉਹ ਅਦਾਲਤ ਵਿੱਚ ਚਲੇ ਗਏ।
ਮੈਂ ਬਿਲਕੁਲ ਦੁਖੀ ਹਾਂ ਇਸ ਗੱਲ ਤੋਂ, ਨਹੀਂ ਚਾਹੁੰਦਾ ਕਿ ਪੰਥ ਦੇ ਐਡੇ ਉੱਚੇ ਅਹੁਦਿਆਂ ਦੇ ਕੇਸ ਅਦਾਲਤਾਂ ਦੇ ਵਿੱਚ ਜਾਣ, ਪਰ ਨਾਲ ਹੀ ਨਾਲ ਇਹ ਵੀ ਇੱਕ ਬੜਾ ਵੱਡਾ ਸਵਾਲ ਹੈ ਕਿ ਕੀ ਫਿਰ ਚੁੱਪ ਕਰਕੇ ਅਨਿਆਂ ਸਹਿੰਦੇ ਰਹਿਣਾ ਚਾਹੀਦਾ? ਹੋਰ ਕੀ ਤਰੀਕਾ ਹੈ ਕੌਮ ਦੇ ਕੋਲ? ਆਪ ਜੀ ਸੁਝਾਅ ਦਿਓ, ਆਪਣੇ ਕਮੈਂਟਸ ਰਾਹੀਂ ਇਹਦੇ ਬਾਰੇ ਸੁਝਾਅ ਦਿਓ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਪ੍ਰਚਾਰੋ ਤਾਂ ਕਿ ਕੌਮ ਦੇ ਵਿੱਚ ਇਹਦੇ ਪ੍ਰਤੀ ਜਾਗ੍ਰਿਤੀ ਆ ਸਕੇ ਵੀ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਸਾਡੇ ਸਰਵਉੱਚ ਅਹੁਦੇ ਵਾਲੇ ਨੇ, ਉਂਝ ਤਾਂ ਅਸੀਂ ਕਹਿੰਦੇ ਹਾਂ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਤੇ ਉਸ ਮਹਾਨ ਅਕਾਲ ਤਖਤ ਦੇ ਉੱਤੇ ਸੁਸ਼ੋਭਿਤ ਹੋਣ ਵਾਲੇ ਮੁੱਖ ਸੇਵਾਦਾਰ ਦੀ ਔਕਾਤ ਕੀ ਹੈ, ਇਹਦੇ ਬਾਰੇ ਵੀ ਤਾਂ ਵਿਚਾਰਨਾ ਪਏਗਾ। ਉਹਦੀ ਹਸਤੀ ਕੀ ਹੈ? ਸਿਰਫ ਕੌਮ ਵਾਸਤੇ ਹੀ ਸੁਪਰੀਮ ਹੈ? ਕੀ ਇਹ ਰਾਜਨੀਤਿਕ ਲੋਕ ਉਹਦੇ ਅਹੁਦੇ ਨਾਲ ਇੰਝ ਹੀ ਖਿਲਵਾੜ ਕਰਦੇ ਰਹਿਣਗੇ? ਜੇ ਉਹਨਾਂ ਦਾ ਹੁਕਮ ਨਹੀਂ ਮੰਨੇਗਾ ਤੇ ਨੌਕਰੀਓਂ ਕੱਢ ਦੇਣਗੇ ਔਰ ਉਹਦੇ ਬਾਅਦ ਅਸੀਂ ਭਾਵੁਕ ਹੋ ਜਾਈਏ ਕਿ ਜੀ ਇਹ ਤਾਂ ਅਦਾਲਤ ਜਾਣਾ ਨਹੀਂ ਸੀ ਚਾਹੀਦਾ। ਮੇਰੀ ਇੱਕ ਵਾਰੀ ਫਿਰ ਸਨਿਮਰ ਬੇਨਤੀ ਹੈ, ਇਹਦੇ ਬਾਰੇ ਵੱਧ ਤੋਂ ਵੱਧ ਆਪਣੇ ਕਮੈਂਟਸ ਦਿਓ, ਆਪਣੇ ਸੁਝਾਅ ਦਿਓ ਕੀ ਹੋਣਾ ਚਾਹੀਦਾ ਹੈ, ਤਾਂ ਕਿ ਕੌਮ ਦੀ ਜਿਹੜੀ ਇਹ ਹਰ ਦਿਨ ਗਿਰਾਵਟ ਵੱਲ ਜਾ ਰਹੀ ਅਵਸਥਾ ਹੈ, ਉਹਨੂੰ ਕਿਸੇ ਤਰ੍ਹਾਂ ਰੋਕਿਆ ਜਾ ਸਕੇ। ਜੇ ਆਪ ਜੀ ਨੂੰ ਮੇਰੇ ਵਿਚਾਰ ਠੀਕ ਲੱਗੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਔਰ ਲਾਈਕ ਕਰ ਦੇਣਾ। ਜੇ ਆਪ ਜੀ ਨੇ ਅਜੇ ਤੱਕ ਮੇਰਾ ਚੈਨਲ Sanehra TV ਸਬਸਕ੍ਰਾਈਬ ਨਹੀਂ ਕੀਤਾ ਤੇ ਕਿਰਪਾ ਕਰਕੇ ਉਹਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਜਦੋਂ ਮੈਂ ਕੋਈ ਨਵਾਂ ਸੁਝਾਅ ਲੈ ਕੇ ਆਵਾਂ, ਆਪ ਜੀ ਤੱਕ ਪਹੁੰਚ ਹੋ ਸਕੇ। ਫੇਸਬੁੱਕ ਉੱਤੇ ਵੀ ਮੇਰਾ ਪੇਜ ਹੈ Sanehra TV ਦੇ ਨਾਂ ਤੇ, ਆਪ ਜੀ ਉਸ ਨੂੰ ਫੋਲੋ ਕਰ ਸਕਦੇ ਹੋ, ਲਾਈਕ ਕਰ ਸਕਦੇ ਹੋ। ਆਪ ਜੀ ਦੇ ਸੁਝਾਵਾਂ ਦਾ ਮੈਨੂੰ ਇੰਤਜ਼ਾਰ ਰਹੇਗਾ। ਅੱਜ ਦੀ ਵੀਡੀਓ ਬਣਾਉਂਦਿਆਂ ਜੋ ਕੋਈ ਗਲਤੀਆਂ ਭੁੱਲਾਂ ਹੋ ਗਈਆਂ ਹੋਣ, ਮੈਂ ਦੋ ਹੱਥ ਜੋੜ ਕੇ ਖਿਮਾ ਦਾ ਜਾਚਕ ਹਾਂ, ਲੇਕਿਨ ਇੱਕ ਬੇਨਤੀ ਕਰਾਂਗਾ, ਗੱਲ ਪੰਥ ਦੀ ਕਰੀਏ, ਗੱਲ ਗ੍ਰੰਥ ਦੀ ਕਰੀਏ, ਉਹਦੇ ਵਿੱਚ ਨਾ ਡਰੀਏ ਤੇ ਨਾ ਪਿੱਛੇ ਹਟੀਏ। ਇਹਦੇ ਵਿੱਚ ਸਾਰੇ ਸਹਿਯੋਗ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।